ਮੈਨੂੰ ਮਾਣ ਹੈ ਕਿ ਮੇਰਾ ਜਨਮ ਸਿੱਖ ਪਰਿਵਾਰ ਵਿੱਚ ਹੋਇਆ, ਪਰ ਇੱਕ ਗੱਲ ਦਾ ਦੁੱਖ ਵੀ ਹੈ ਕਿ ਅਸੀਂ ਗੁਰੂ ਸਾਹਿਬ ਦੇ ਪਾਵਨ ਖੰਡੇ ਬਾਟੇ ਦੀ ਪੌਲ ਲੈਣ ਤੋਂ ਬਾਅਦ ਵੀ ਆਪਣੀਆਂ ਧੌਣਾਂ 'ਚ ਜਾਤਾਂ ਤੇ ਮਜ਼ਹਬਾਂ ਦੇ ਵਾਂਝ ਗੱਡ ਕੇ ਬੈਠੇ ਹੋਏ ਹਾਂ। ਜਿਹੜਾ ਸਿਧਾਂਤ ਗੁਰੂ ਸਾਹਿਬ ਨੇ ਸਾਨੂੰ ਇੱਕ ਕਰਕੇ ਬਖਸ਼ਿਆ ਸੀ, ਅੱਜ ਉਹ ਸਿਧਾਂਤ ਅਸੀਂ ਲੀਰੋ ਲੀਰ ਕਰਕੇ ਰੱਖ ਦਿੱਤਾ। ਅਸੀਂ ਗੁਰਦੁਆਰੇ ਜਾਤ ਆਧਾਰਿਤ ਬਣਾ ਲਏ, ਅਸੀਂ ਲੰਗਰ ਵੀ ਜਾਤ ਆਧਾਰਿਤ ਲਾ ਲਏ, ਇੱਥੋਂ ਤੱਕ ਅਸੀਂ ਜਾਤ ਆਧਾਰਿਤ ਸ਼ਮਸ਼ਾਨ ਘਾਟ ਵੀ ਬਣਾ ਲਏ। ਇਦੂੰ ਮੰਦਭਾਗੀ ਹੋਰ ਸਾਡੇ ਵਾਸਤੇ ਗੱਲ ਹੋ ਵੀ ਕੀ ਸਕਦੀ ਹੈ? ਜੇ ਕਿਤੇ ਸਾਨੂੰ ਆਪਣੀ ਪਰਿਭਾਸ਼ਾ ਦੱਸਣ ਦੀ ਲੋੜ ਪੈ ਜਾਵੇ ਤੇ ਅਸੀਂ ਉਹ ਵੀ ਬੜੀ ਤਿੜ ਤਿੜ ਕੇ ਦੱਸਦੇ ਆਂ, ਅਹੇ ਜੀ ਮੈਂ ਫਲਾਨਾ ਸਿੱਖ ਹਾਂ, ਫਲਾਨੀ ਫਲਾਨੀ ਜਾਤ ਗੋਤ ਵਾਲਾ ਹਾਂ। ਖਾਲਸੇ ਦੀ ਸਾਜਨਾ ਵੇਲੇ ਗੁਰੂ ਸਾਹਿਬ ਨੇ ਧੌਣਾਂ ਚੋਂ ਜਾਤਾਂ ਤੇ ਮਜ਼ਹਬਾਂ ਦੇ ਕਿੱਲੇ ਕੱਢ ਕੇ ਸਿੰਘ ਸਿੰਘਣੀਆਂ ਸਜਾਏ ਸੀ, ਪਰ ਅੱਜ ਅਸੀਂ ਖਾਲਸੇ ਸੱਜਣ ਤੋਂ ਬਾਅਦ ਵੀ ਮਜ਼ਹਬਾਂ ਦੇ ਝੇੜਿਆਂ ਦੇ ਵਿੱਚ ਫਸੇ ਹੋਏ ਹਾਂ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਹਾਂ? ਮੈਂ ਸਮਝਦਾ ਕਿ ਸਾਡੇ ਵਰਗਾ ਕੋਈ ਵਿਪਰਵਾਦੀ ਨਹੀਂ। ਜੇ ਅੰਮ੍ਰਿਤ ਛਕ ਕੇ, ਜੇ ਖੰਡੇ ਬਾਟੇ ਦੀ ਪੌਲ ਲੈਣ ਤੋਂ ਬਾਅਦ ਵੀ ਅਸੀਂ ਜਾਤਾਂ ਤੇ ਮਜ਼ਹਬਾਂ ਦੇ ਵੰਡੇ ਹੋਏ ਮਹਿਸੂਸ ਕਰਨਾ, ਤੇ ਮੈਂ ਸਮਝਦਾ ਕਿ ਸਾਨੂੰ ਅਧਿਕਾਰ ਨਹੀਂ ਕਿ ਅਸੀਂ ਖੰਡੇ ਬਾਟੇ ਦੀ ਪੌਲ ਲਈਏ ਤੇ ਗੁਰੂ ਸਾਹਿਬ ਦੇ ਖਾਲਸੇ ਸਜੀਏ।